ਆ ਮਿੰਟੂ ਜੀ, ਚੋਣ ਕਮਿਸ਼ਨ ਕਿਉਂਕਿ ਚੋਣਾਂ ਨੇੜੇ ਆ ਰਹੀਆਂ ਨੇ ਤੇ ਥੋੜ੍ਹਾ ਜਿਹਾ ਸਖਤ ਹੈ, ਕਹਿੰਦੇ ਕਿ ਗਿਆਰਾਂ ਪਾਰਟੀਆਂ ਨੂੰ ਨੋਟਿਸ ਭੇਜਿਆ ਵੀ ਜਿਨ੍ਹਾਂ ਨੇ ਆਪਦੇ ਖਰਚੇ ਦਾ ਵੇਰਵਾ ਜਿਹੜਾ ਚੋਣਾਂ ਵੇਲੇ ਹੋਇਆ ਉਹ ਨਹੀਂ ਪਹੁੰਚਾਇਆ, ਤੇ ਉਹਦੇ ਮਾਮਲੇ ਦੇ ਵਿੱਚ ਮਾਨਤਾ ਕੋਈ ਰੱਦ ਹੋਣ ਦੇ ਵੀ ਚਾਂਸ ਹੋ ਸਕਦੇ ਨੇ। ਗਿਆਰਾਂ ਪਾਰਟੀਆਂ ਨੇ ਜਿਹਦੇ ਵਿੱਚ ਮਾਨ ਸਾਹਿਬ ਹੋਰਾਂ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਵੀ ਹੈ।
ਦੇਖੋ, ਜਿਹੜਾ ਚੋਣ ਕਮਿਸ਼ਨ ਦਾ ਸਿਸਟਮ ਹੈ ਨਾ, ਉਹਦੇ ਵਿੱਚ ਰਜਿਸਟ੍ਰੇਸ਼ਨ ਲਾਜ਼ਮੀ ਹੁੰਦੀ ਆ।
ਜੀ।
ਤੇ ਇੰਟਰਸਟਿੰਗ ਗੱਲ ਤੁਹਾਨੂੰ ਮੈਂ ਦੱਸ ਦਿੰਨਾ ਕਿ ਚਾਹੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋਵੇ ਤੇ ਚਾਹੇ ਆਰਐਸਐਸ ਵਾਲਿਆਂ ਦੀ ਭਾਜਪਾ, ਦੋਨਾਂ ਦੇ ਸੰਵਿਧਾਨ 'ਚ ਨਾ ਸਿਰਫ ਸੰਵਿਧਾਨ ਨੂੰ ਮੰਨਣ ਦਾ ਨਿਸ਼ਚੈ ਹੈ, ਬਲਕਿ ਸੈਕੂਲਰ ਹੋਣ ਦਾ ਦਮ ਵੀ ਹੈ।
ਹੂੰ।
ਬਾਹਰ ਇੱਕ ਹਿੰਦੂ ਰਾਸ਼ਟਰ ਲਈ ਤੇ ਦੂਸਰਾ ਖਾਲਿਸਤਾਨ ਲਈ ਹੈ।
ਜੀ।
ਇਹ ਸਿਆਸੀ ਤਾਣਾ ਬਾਣਾ ਹੈ ਜੀ, ਠੀਕ ਹੈ।
ਹੂੰ।
ਦੂਜੀ ਚੀਜ਼, ਕਿਉਂਕਿ ਅੱਜ ਮੈਂ ਕਿਸੇ ਟਾਕ ਸ਼ੋਅ 'ਚ ਸੀਗਾ ਕੈਨੇਡਾ, ਤੇ ਉੱਥੇ ਵੀ ਇਹ ਗੱਲ ਸ਼ੁਰੂ 'ਚ ਕਹੀ ਗਈ, ਤਾਂ ਮੈਂ ਉਹਨਾਂ ਨੂੰ ਇਹ ਦੱਸਿਆ ਤੱਥ ਕੱਢ ਕੇ ਕਿ ਸੈਕੁਅਲ ਸੈਕੂਲਰ ਵੈਲਿਊਜ਼ ਨੂੰ ਮੰਨਣ ਵਾਲਾ ਹੀ ਰਜਿਸਟ੍ਰੇਸ਼ਨ ਹਾਸਲ ਕਰਦਾ ਹੈ।
ਜੀ। ਹੂੰ।
ਭਾਜਪਾ ਦਾ ਜਿਹੜਾ ਸੰਵਿਧਾਨ ਹੈ, ਸ਼ਾਇਦ ਤੇਰ੍ਹਵਾਂ ਪੇਜ ਹੈ ਕਿ ਤੇਰ੍ਹਵਾਂ ਨੰਬਰ ਉਹਦੇ ਤੇ ਜਿਹੜਾ ਇਹਨਾਂ ਦਾ ਹੈ ਨਾ, ਉਹ ਮੈਂ ਪੜ੍ਹਿਆ ਸੀਗਾ ਇੱਕ ਵਾਰੀ ਕਿ ਇਹ ਵੀ ਮੰਨਦੇ ਨੇ ਇਸ ਚੀਜ਼ ਨੂੰ।
ਜੀ।
ਦੂਜੀ ਗੱਲ ਕਿ ਉਹਨਾਂ ਦੀਆਂ ਸ਼ਰਤਾਂ ਨੇ। ਵੈਸੇ ਤੇ ਦੇਖੋ ਤੁਸੀਂ, ਉਹ ਗਿਆਰਾਂ ਦੀ ਲਿਸਟ ਮੈਂ ਪਾਈ ਹੋਈ ਅੱਜ ਆਪਣੇ ਪੇਜ ਤੇ, ਗਿਆਰਾਂ ਦੀ ਲਿਸਟ ਜੇ ਕੱਢੋਗੇ ਤਾਂ ਉਹਦੇ 'ਚ ਸੁਖਪਾਲ ਸਿੰਘ ਖਹਿਰਾ ਦੀ ਵੀ ਪਾਰਟੀ ਹੈ।
ਹੂੰ ਜੀ।
ਠੀਕ ਹੈ ਨਾ ਜੀ? ਇਹ ਵਾਲੀ ਸ਼ਾਇਦ ਆਪਣਾ ਪੰਜਾਬ ਪਾਰਟੀ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ ਤੇ ਵਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਜੱਟ ਬੈਠਾ ਬਣਿਆ ਨਵਾਬ ਹੋਵੇ।
ਜੀ। ਹੂੰ। <laughs>
ਆਪਣਾ ਪੰਜਾਬ ਪਾਰਟੀ ਸੀ ਸ਼ਾਇਦ, ਜੇ ਮੈਂ ਨਹੀਂ ਭੁੱਲਦਾ।
ਜੀ।
ਇੱਥੇ ਐਲਾਨ ਹੋਇਆ ਸੀ ਬਠਿੰਡੇ ਦੇ ਲਾਗੇ ਮੇਰੇ ਖਿਆਲ ਦੇ ਨਾਲ, ਉਦੋਂ ਇਹਨਾਂ ਨੇ ਇੱਕ ਰੈਲੀ ਕੀਤੀ ਸੀਗੀ। ਚਲੋ ਉਹ ਤਾਂ ਅਮਰਜ਼ ਹੋ ਗਏ,
ਹੂੰ।
ਕਾਂਗਰਸ 'ਚ ਹੀ ਚਲੇ ਗਏ ਸੁਖਪਾਲ ਖਹਿਰਾ ਹੋਰੀ।
ਜੀ।
ਹਿਸਾਬ ਕਿਤਾਬ ਤੁਹਾਨੂੰ ਪਤਾ, ਰੁਲ ਗਏ ਪਰਾਂਦੇ ਡੋਰੀਆਂ, ਬਸ ਜਿੱਧਰ ਗਿਆ ਬਾਣੀਆਂ ਤੇ ਉਧਰ ਬਾਜ਼ਾਰ ਗਿਆ ਵਾਲਾ ਹਿਸਾਬ ਕਿਤਾਬ ਹੁੰਦਾ ਹੈ। ਉਹਨਾਂ ਦੀ ਮਾਨਤਾ ਰੱਦ ਹੋਵੇ ਨਾ ਹੋਵੇ, ਹੁਣ ਤੇ ਉਹ ਹੈ ਹੀ ਨਹੀਂ ਹੈ।
ਜੀ।
ਹੁਣ ਤੇ ਬਸ ਯਾਦਾਂ ਹੀ ਬਚੀਆਂ।
ਹੂੰ।
ਤੇ ਦੂਜੇ ਪਾਸੇ ਅਕਾਲੀ ਦਲ ਅੰਮ੍ਰਿਤਸਰ, ਉਹ ਤੇ ਕਦੇ ਕਦੇ ਜਿੱਤ ਵੀ ਜਾਂਦਾ।
ਜੀ।
ਤੁਸੀਂ ਦੇਖਿਆ ਹੋਣਾ ਖੁਦ ਮਾਨ ਸਾਹਿਬ ਜਿਹੜੇ ਆ ਉਹ ਐਮਪੀ ਬਣੇ ਨੇ।
ਬਿਲਕੁਲ ਜੀ।
ਹੁਣ ਉਹਨਾਂ ਦੇ ਦਲ ਦੀ ਜੇ ਇਹ ਨੌਬਤ ਆਉਂਦੀ ਆ ਤਾਂ ਉਹਨਾਂ ਵਾਸਤੇ ਥੋੜਾ ਜਿਹਾ ਖਤਰੇ ਦਾ ਘੁੱਗੂ ਆ। ਪਰ ਗੱਲ ਇਹ ਆ ਕਿ ਅਸਲ ਦੇ ਵਿੱਚ ਇਹਨਾਂ ਤੋਂ ਪਹਿਲਾਂ ਤਾਂ ਲਿਖਤੀ ਜਵਾਬ ਮੰਗਿਆ, ਫਿਰ ਉਹਨਾਂ ਨੇ ਕਿਹਾ ਕਿ ਆ ਕੇ ਆਪਣੀ ਪ੍ਰੈਜੈਂਟੇਸ਼ਨ ਦਿਓ।
ਹੂੰ। ਜੀ।
ਜੇ ਤਾਂ ਤੁਸੀਂ ਸੰਤੁਸ਼ਟ ਕਰ ਲਿਆ ਤਾਂ ਤਾਂ ਠੀਕ ਹੈ, ਨਹੀਂ ਤਾਂ ਫਿਰ ਤੁਹਾਡੀ ਮਾਨਤਾ ਜਿਹੜੀ ਉਹ ਚਲੇ ਜਾਏਗੀ।
ਹੂੰ।
ਮਾਨਤਾ ਜਾਣ ਦਾ ਮਤਲਬ ਇਹ ਹੁੰਦਾ ਕਿ ਸਿੰਬਲ ਵਗੈਰਾ ਜਿਹੜਾ ਇਹ ਚੀਜ਼ਾਂ ਹੁੰਦੀਆਂ, ਜਾਂ ਤੁਸੀਂ ਇੱਕ ਪਾਰਟੀ ਵਜੋਂ ਰਜਿਸਟਰਡ ਹੋ ਕੇ ਸਹਾਇਤਾ ਲੈਂਦੇ ਹੋ, ਉਹ ਸਾਰੀਆਂ ਸਹੂਲਤਾਂ ਵਾਪਸ ਹੋ ਜਾਂਦੀਆਂ ਨੇ।
ਹਾਂਜੀ। ਜੀ।
ਹੁਣ ਇਹਨਾਂ ਚੋਂ ਤੁਹਾਨੂੰ ਪਤਾ ਹੀ ਹੈ ਪੁਰਾਣੇ ਖਿਡਾਰੀ ਹੈਗੇ ਨੇ, ਖੁੰਡ ਨੇ, ਇੱਕ ਦੇ ਅੱਜ ਦੇ ਇਲੈਕਟੋਰਲ ਸਿਸਟਮ ਦੇ ਵਿੱਚ ਨੇ।
ਹਾਂ ਹਾਂ ਜੀ।
ਮਾਨ ਸਾਹਿਬ ਹੋਰੀ ਤੇ ਬੜੇ ਲੰਮੇ ਸਮੇਂ ਦੇ ਖਿਡਾਰੀ ਆ।
ਹੂੰ। ਬਹੁਤ ਲੰਬੇ ਜੀ।
ਚਲੋ ਇਹ ਕੋਸ਼ਿਸ਼ ਕਰਨਗੇ ਕਿ ਇਸ ਮਾਨਤਾ ਨੂੰ ਬਚਾਇਆ ਜਾਵੇ, ਪਰ ਇੱਥੇ ਇਹ ਸਿਸਟਮ ਹੋਇਆ ਪਿਆ ਆ। ਪਿੱਛੇ ਜੇ ਗੁਜਰਾਤ ਦੇ ਵਿੱਚ ਰੇਡਾਂ ਵੱਜੀਆਂ ਨੇ,
ਹੂੰ।
ਉੱਥੇ ਕੋਈ ਬਾਰਾਂ ਚੌਦਾਂ ਇੰਨੀਆਂ ਕੁ ਪਾਰਟੀਆਂ ਹੋਣੀਆਂ ਜਿੰਨੀ ਕੋਈ ਇਹ ਲਿਸਟ ਆ। ਸਰ ਉਹਨਾਂ ਨੇ ਆ ਚਾਰਾਂ ਪੰਜਾਂ ਸਾਲਾਂ 'ਚ ਕੋਈ ਤਿੰਨ ਕੁ ਦਰਜਨ ਦੇ ਕਰੀਬ ਉਮੀਦਵਾਰ ਖੜੇ ਕਰਕੇ ਤੇ ਪੰਜਾਹ ਕੁ ਹਜ਼ਾਰ ਵੋਟ ਹਾਸਲ ਕੀਤੀ ਹੈ,
ਹੂੰ।
ਤੇ ਚੰਦਾ ਉਹਨਾਂ ਨੂੰ ਆਇਆ ਪਿਆ ਤਰਤਾਲੀ ਸੌ ਕਰੋੜ।
ਕਿਆ ਬਾਤ! ਇਹ ਵੀ ਇੱਕ ਤਰੀਕਾ ਵੀ ਪੈਸੇ ਇਕੱਠੇ ਕਰਨ ਦਾ।
ਨਹੀਂ, ਪੈਸੇ ਇਕੱਠੇ ਕਰਨ ਦਾ ਨਹੀਂ ਹੁੰਦਾ। Basically money laundering, money laundering ਦਾ ਮਤਲਬ ਹੁੰਦਾ
ਹੂੰ।
ਤੁਸੀਂ ਕੱਪੜੇ ਲਾਂਡਰੀ ਕਰਵਾਉਂਦੇ ਹੋ ਨਾ, ਆਹੀ ਹੁੰਦੇ ਆ, ਸਾਫ਼ ਹੋ ਜਾਂਦੇ ਨੇ, ਕਲੀਨ ਹੋ ਜਾਂਦੇ ਨੇ।
ਜੀ। ਹੂੰ ਹੂੰ ਉਹ ਕਾਲੇ ਨੂੰ ਚਿੱਟਾ ਕਰਨਾ ਹੈ।
ਹਾਂਜੀ, ਕਾਲੇ ਧਨ ਨੂੰ ਚਿੱਟਾ ਕਰਨ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਤੇ ਦੋਸ਼ ਲੱਗਦੇ ਆ ਪੂਰੀ ਦੁਨੀਆ 'ਚ।
ਹੂੰ। ਜੀ।
ਇੰਡੀਆ 'ਚ ਇਹੀ ਸਿਸਟਮ ਆ। ਤੁਸੀਂ ਵੇਖੋ ਨਾ, ਵੋਟ ਪੰਜਾਹ ਹਜ਼ਾਰ ਲਿਜਾ ਰਹੇ ਹੋ ਤੁਸੀਂ ਚਾਰਾਂ ਪੰਜਾਂ ਸਾਲਾਂ 'ਚ, ਬੰਦੇ ਤੁਸੀਂ ਤੀਹ ਪੈਂਤੀ ਖੜੇ ਕਰਕੇ, ਤੇ ਧਨ ਆ ਰਿਹਾ ਤੁਹਾਨੂੰ ਤਰਤਾਲੀ ਸੌ ਕਰੋੜ, ਤੇ ਫਿਰ ਧਨ ਹੀ ਹੋ ਤੁਸੀਂ।
ਹੂੰ। ਜੀ।
ਇਹ ਤੇ ਸਾਫ਼ ਆ ਬਹੁਤ ਸਾਰਾ ਆ। ਹੁਣ ਥੋੜਾ ਜਿਹਾ ਕਹਿ ਲਓ ਕਿ ਬਈ ਆਪਾਂ ਦੇਖਦੇ ਪਏ ਆ ਕਿ ਹੁਣ ਸਖਤਾਈ ਹੋਈ ਆ, ਲੋਕਾਂ ਨੇ ਫਿਲਮਾਂ 'ਚ ਪੈਸੇ ਕਿੰਨੇ ਲਾ ਕੇ ਬਲੈਕ ਮਨੀ ਤੋਂ ਵਾਈਟ ਕੀਤੇ ਆ।
ਹੂੰ।
ਮਿਊਜ਼ਿਕ ਇੰਡਸਟਰੀ 'ਚ ਵੀ ਇਹੀ ਕੰਮ ਹੁੰਦਾ ਸੀਗਾ, ਹੁਣ ਪਤਾ ਨਹੀਂ ਲੱਗਦਾ ਕਿ ਨਹੀਂ ਲੱਗਦਾ।
ਜੀ ਜੀ ਜੀ।
ਸੋ ਇਸ ਕਰਕੇ ਇਹ ਮਾਨਤਾਵਾਂ ਜਿਹੜੀਆਂ ਉਹ ਰੱਦ ਹੁੰਦੀਆਂ ਰਹਿੰਦੀਆਂ, ਪਰ ਅਕਾਲੀ ਦਲ ਅੰਮ੍ਰਿਤਸਰ ਕੋਲ ਹਾਲੇ ਮੌਕਾ ਹੈਗਾ, ਉਹਨਾਂ ਦੀ ਮਾਨਤਾ ਬਚ ਸਕਦੀ ਹੈ ਜੇ ਉਹ ਚੋਣ ਕਮਿਸ਼ਨ ਨੂੰ ਸੰਤੁਸ਼ਟ ਕਰ ਪਾਉਂਦੇ ਆ।
ਜੀ।
ਪਰ ਨਹੀਂ ਤਾਂ ਇੱਕ ਪਾਸੇ ਹੁਣ ਉਧਰੋਂ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਕਿਸੇ ਵੇਲੇ ਵੀ ਸੰਭਵ ਹੈ, ਤੇ ਦੂਜੇ ਪਾਸੇ ਜੇ ਪਟਾਕਾ ਪੈ ਗਿਆ ਤੇ ਅਬ ਯਹਾਂ ਸੇ ਕਹਾਂ ਜਾਏਂ ਹਮ, ਫਿਰ ਉਹ ਕਹਾਣੀ ਹੋ ਜਾਏਗੀ।
ਜੀ। ਹੂੰ। ਬਿਲਕੁਲ। ਜੀ ਬਿਲਕੁਲ, ਸਿਰੇ ਤੋਂ ਮੁੜਨਾ ਵੀ ਔਖਾ ਹੋ ਜਾਂਦਾ। ਖੈਰ ਮਿੰਟੂ ਜੀ, ਇਸ ਇਸ ਮਾਮਲੇ 'ਤੇ ਸਾਰੀਆਂ ਪਾਰਟੀਆਂ ਇੱਕ ਹੋ ਜਾਣੀਆਂ, ਕੁਝ ਪੱਲੇ ਨਹੀਂ ਪੈਣਾ, ਕਹਿੰਦੇ ਚੋਣ ਕਮਿਸ਼ਨ ਦੇ ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ। ਪਰ ਮਿੰਟੂ ਜੀ, ਇੱਕ ਕਮੈਂਟ ਹਰਪ੍ਰੀਤ ਸਿੰਘ ਬਾਈ ਹੋਰਾਂ ਦਾ ਆਇਆ ਹੋਇਆ, ਮੈਂ ਇਸ ਨੂੰ ਪੜ੍ਹਨਾ ਜ਼ਰੂਰ ਚਾਹੂੰਗਾ। ਵੈਸੇ ਭਾਈ ਰਾਜੋਆਣਾ ਜੀ ਬਾਰੇ ਵੀ ਆਪਾਂ ਗੱਲ ਕੀਤੀ ਸੀ ਤੇ ਬੀ ਐਸ ਐਫ ਬਾਰੇ, ਪਰ ਇਹਨਾਂ ਦਾ ਕਮੈਂਟ ਸਾਂਝਾ ਜੀ। ਇਹ ਕਹਿੰਦੇ ਕਿ ਭਾਈ ਰਾਜੋਆਣਾ ਜੀ ਦੀ ਫਾਂਸੀ, ਬੀ ਐਸ ਐਫ ਦਾ ਆਉਣਾ ਤੇ ਅਮਿਤ ਸ਼ਾਹ ਨਾਲ ਮੁਲਾਕਾਤ, ਕਹਿੰਦੇ ਇਹਨੂੰ ਕਿਵੇਂ ਦੇਖਿਆ ਜਾਵੇ?
ਨਾ ਤੇ ਰਾਜੋਆਣਾ ਦੀ ਫਾਂਸੀ ਤੈਅ ਹੋਈ ਆ, ਨਾ ਬੀਐਸਐਫ ਪਹਿਲੀ ਵਾਰੀ ਆ ਰਹੀ ਆ ਤੇ ਨਾ ਮਾਨ ਸਾਹਿਬ ਅਮਿਤ ਸ਼ਾਹ ਨੂੰ ਪਹਿਲੀ ਵਾਰੀ ਮਿਲੇ।
ਜੀ। ਹੂੰ। ਜੀ।
ਤੁਹਾਡੇ ਸਵਾਲ ਦਾ ਜਵਾਬ ਇਸ ਤੋਂ ਵਧੀਆ ਨਹੀਂ ਹੋਏਗਾ।
ਹੂੰ। ਆਓ ਆਪਾਂ ਨਿਖੇੜ ਕੇ ਦੇਖ ਲਈਏ।
ਰਾਜੋਆਣਾ ਦੇ ਮਾਮਲੇ 'ਚ ਹਾਲੇ ਤੇ ਕੇਂਦਰ ਨੇ ਜਵਾਬ ਦੇਣਾ,
ਜੀ।
ਜਵਾਬ ਤਲਬੀ ਹੋਈ ਹੈ।
ਬਿਲਕੁਲ।
ਬੀਐਸਐਫ ਆਲਰੇਡੀ ਸਰ ਕੈਪਟਨ ਰਾਜ ਵੇਲੇ ਹੀ ਪੰਜਾਹ ਕਿਲੋਮੀਟਰ ਤੱਕ ਅੰਦਰ ਆ ਸਕਦੀ ਹੈ, ਉਹ ਉਹਨਾਂ ਨੇ ਡਿਪਲੋਏ ਕਰਤੇ।
ਜੀ।
ਠੀਕ ਹੈ ਜੀ। ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਜੀ ਨਾਲ ਗੁੱਡਵਿਲ ਹੈਗੀ ਆ ਮਾਨ ਸਾਹਿਬ ਦੀ।
<laughs> ਜੀ ਜੀ।
ਬਸ ਮੇਰੇ ਖਿਆਲ ਦੇ ਨਾਲ ਸਾਰੇ ਮਸਲੇ ਹੱਲ ਹੋ ਗਏ।
ਮੰਨੋ ਤੁਸੀਂ। ਹੂੰ, ਸਾਰੇ ਮਸਲੇ ਹੱਲ ਹੋਣਗੇ, ਅੱਜ ਨਹੀਂ ਤਾਂ ਕੱਲ੍ਹ ਹੋਣਗੇ।
ਹਾਂ, ਸਾਰੇ ਮਸਲੇ ਹੱਲ ਹੋਣਗੇ ਆਖਰ ਨੂੰ, ਮੁੱਖ ਅਨੰਦਪੁਰ ਸਾਹਿਬ ਦੇ ਵੱਲ ਹੋਣਗੇ ਆਖਰ ਨੂੰ।
ਹੋਣਗੇ। ਹੂੰ। ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜੱਗੀ ਬਾਈ, ਤੁਹਾਡਾ ਕਮੈਂਟ ਸਾਰੇ ਦੋਸਤਾਂ ਨੇ ਪੜ੍ਹ ਲਿਆ। ਭਰਾ, ਬੇਨਤੀ ਹੈ ਵਾਰੀ-ਵਾਰੀ ਨਾ ਕਮੈਂਟ ਕਰੋ। ਖਬਰਾਂ ਦੇ ਨਾਲ ਜੁੜੇ ਹੋਏ ਕਮੈਂਟ ਜਿਹੜੇ ਦੋਸਤ ਕਰਦੇ ਨੇ ਨਾ, ਉਹਨਾਂ ਦੇ ਕਮੈਂਟ ਵੀ ਪਿੱਛੇ ਰੁਲ ਜਾਂਦੇ ਨੇ, ਫਿਰ ਪੜ੍ਹੇ ਨਹੀਂ ਜਾਂਦੇ, ਫਿਰ ਤੁਸੀਂ ਗੁੱਸਾ ਕਰਦੇ ਹੋ। ਸੋ ਬੇਨਤੀ ਆ, ਤੁਹਾਡਾ ਕਮੈਂਟ ਪੜ੍ਹਿਆ ਗਿਆ, ਬਾਕੀ ਦੋਸਤਾਂ ਨੇ ਵੀ ਪੜ੍ਹ ਲਿਆ, ਪਲੀਜ਼ ਦੁਬਾਰਾ ਦੁਬਾਰਾ ਕਮੈਂਟ ਨਾ ਕਰੋ, ਤੁਸੀਂ ਖਬਰਾਂ ਤੇ ਧਿਆਨ ਦਿਓ।
ਹਾਂਜੀ, ਸਤਨਾਮ ਪਾਲੀਆ ਜੀ, ਮੈਨੂੰ ਨਹੀਂ ਪਤਾ ਕਿ ਹਨੀ ਸਿੰਘ ਨੇ ਇਹ ਗਾਣਾ ਗਾਇਆ ਕਿ ਨਹੀਂ ਗਾਇਆ, ਜੇ ਗਾਇਆ ਤੇ ਪੂਰਾ ਗਾਇਆ।
ਹੂੰ।
ਐਦਾਂ ਤੇ ਪਿੱਛੇ ਜੇ ਦਿਲਜੀਤ ਦੋਸਾਂਝ ਗਾ ਰਿਹਾ ਸੀਗਾ ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ ਮੂਵੀ ਦਾ ਗਾਣਾ ਹੈ,
ਜੀ। ਮੂਵੀ ਦਾ, ਬਿਲਕੁਲ, ਫਿਲਮ ਦਾ ਗਾਣਾ ਉਹ।
ਨੱਬੇ ਚ ਆਈ ਸੀ ਸ਼ਾਇਦ ਖੁਦਾ ਗਵਾਹ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ।
ਜੀ।
ਉਸ ਫਿਲਮ ਦੇ ਵਿੱਚ ਬੁਸ਼ਕਸ਼ੀ ਦਿਖਾਈ ਗਈ ਸੀ ਹਿੰਦੀ ਫਿਲਮਾਂ 'ਚ ਸ਼ਾਇਦ ਪਹਿਲੀ ਵਾਰ। ਤੁਹਾਨੂੰ ਪਤਾ ਬੁਸ਼ਕਸ਼ੀ ਕੀ ਹੁੰਦੀ ਹੈ?
ਨਹੀਂ ਸਰ।
ਅਫਗਾਨਿਸਤਾਨ ਦੀ ਖੇਡ ਹੈ ਜਿਹਦੇ 'ਚੋਂ ਮਰੀ ਬੱਕਰੀ ਦੀ ਲੜਾਈ ਹੁੰਦੀ ਹੈ।
ਜੀ।
ਠੀਕ ਹੈ ਨਾ ਜੀ। ਵੈਸੇ ਸਾਡੀ ਸਿਆਸਤ ਵੀ ਅੱਜ ਕੱਲ੍ਹ ਬੁਸ਼ਕਸ਼ੀ ਵਰਗੀ ਆ। ਤਾਂ ਗੱਲ ਇਹ ਹੈ ਜਨਾਬ ਕਿ ਹੁਣ ਜੇ ਤੇ ਉਹਨੇ ਪੂਰਾ ਗਾਣਾ ਗਾਇਆ ਤਦ ਫਿਰ ਉਹਦੇ ਤੇ ਕਾਪੀਰਾਈਟਸ ਬਣੇਗਾ, ਕਿਉਂਕਿ ਆਲਰੇਡੀ ਜੇ ਮੈਂ ਨਹੀਂ ਭੁੱਲਦਾ ਤਾਂ ਟੀ ਸੀਰੀਜ਼ ਕੋਲ ਹੈ।
ਜੀ।